ਹਾਂਜੀ, ਇਹ ਆਪਣੇ ਕੋਲ ਬਾਟਮ ਵਰਕ ਵਾਲੇ ਸੂਟ ਰਹਿਣਗੇ। ਪ੍ਰਿੰਟਡ ਇਸ ਦੇ ਨਾਲ ਸ਼ਰਟ ਰਹੇਗੀ ਕਾਟਨ ਦੀ ਇੱਕ ਸੱਤਰ ਵੱਡੇ ਪਣੇ ਦੇ ਵਿੱਚ। ਇਸ ਦੇ ਨਾਲ ਜੋ ਬਾਟਮ ਆ, ਉਹ ਪਿਓਰ ਕਾਟਨ ਦੀ ਰਹੇਗੀ। ਢਾਈ ਮੀਟਰ ਨਾਰਮਲ ਪਣੇ 'ਚ ਵਰਕ ਮਿਲੇਗਾ। ਤੁਸੀਂ ਸੱਤ ਸੌ ਨੜਿੰਨਵੇਂ ਵਿੱਚ ਇਹ ਘਰ ਬੈਠੇ ਸੂਟਾਂ ਨੂੰ ਬਾਈ ਕਰ ਸਕਦੇ ਹੋ। ਵਿਦਆਊਟ ਦੁਪੱਟਾ ਸੂਟ ਨੇ, ਬਹੁਤ ਅੱਛਾ ਫੈਬਰਿਕ ਆ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਵਾਲੇ ਪਿਓਰ ਕਾਟਨ ਚਿਕਨ ਦੁਪੱਟਾ ਟਾਈ ਡਾਈ ਸੂਟ ਰਹੇਗਾ। Pure branded surplus mix and matching suit ਨੇ। ਪਿਓਰ ਕਾਟਨ ਦੇ ਫੁੱਲ ਸਾਈਜ਼ ਦਾ ਦੁਪੱਟਾ, ਇਸ ਦੇ ਨਾਲ ਜੋ ਸ਼ਰਟ ਰਹੇਗੀ ਪ੍ਰਿੰਟਡ ਰਹੇਗੀ ਔਰ ਜੋ ਬਾਟਮ ਆ ਉਹ ਪਲੇਨ ਰਹੇਗੀ। ਦੁਪੱਟਾ ਢਾਈ ਮੀਟਰ, ਸ਼ਰਟ ਇੱਕ ਸੱਤਰ ਵੱਡੇ ਪਣੇ 'ਚ, ਬਾਟਮ ਦੋ ਮੀਟਰ ਵੱਡੇ ਪਣੇ ਦੇ ਵਿੱਚ। ਤੁਸੀਂ ਬਾਰਾਂ ਸੌ ਪੰਜਾਹ ਵਿੱਚ ਇਹ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਬਹੁਤ ਹਾਂਜੀ, ਇਹ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ ਢਾਈ ਮੀਟਰ 'ਚ, ਦੋ ਮੀਟਰ ਇਸ ਦੇ ਨਾਲ ਡਿਜ਼ਾਈਨਰ ਬਾਟਮ ਆ, ਦੁਪੱਟਾ ਢਾਈ ਮੀਟਰ ਹੈ। ਇਸ ਦੇ ਨਾਲ ਕੋਰਾ ਚਿਕਨ ਵਰਕ ਵਾਲਾ ਦੁਪੱਟਾ, ਡਿਜ਼ਾਈਨਰ ਬਾਟਮ ਆ। ਤੁਸੀਂ ਨੌਂ ਸੌ ਸੱਤਰ ਵਿੱਚ ਬਾਏ ਕਰ ਸਕਦੇ। ਇਹ ਵੀ ਤੁਹਾਨੂੰ ਸਾਢੇ ਤਿੰਨ ਮੀਟਰ ਵੱਡੇ ਪਣੇ ਦੇ ਵਿੱਚ ਕੈਮਰਿਕ ਕਾਟਨ ਦਾ ਸੂਟ ਮਿਲੇਗਾ ਔਰ ਇਸ ਤੇ ਥ੍ਰੈਡ ਵਰਕ ਮਿਲੇਗਾ ਬਾਜੂ ਤੇ। ਦੁਪੱਟਾ ਸਵਾ ਦੋ ਮੀਟਰ ਮਸਲੀਨ ਦਾ ਮਿਲੇਗਾ ਜੀ। ਆਲ ਓਵਰ ਪੰਜ ਮੀਟਰ ਸੂਟ ਦੀ ਕੱਟ ਰਹੇਗੀ, ਜੋਰਜੱਟ ਦੇ ਵਿੱਚ ਮਿਲੇਗਾ, ਫੈਂਸੀ ਥ੍ਰੈਡ ਵਰਕ ਮਿਲੇਗਾ, ਬਾਟਮ ਤੇ ਵਰਕ ਆ, ਸਵਾ ਦੋ ਮੀਟਰ ਦੁਪੱਟਾ ਜੋਰਜੱਟ ਦਾ ਹੀ ਮਿਲੇਗਾ। ਫੋਰ ਸਾਈਡ ਤੁਹਾਨੂੰ ਪਾਈਪਿੰਗ ਲੱਗੀ ਮਿਲੇਗੀ ਦੁਪੱਟੇ ਤੇ। ਤੁਸੀਂ ਪੰਜ ਸੌ ਪੰਜਾਹ ਵਿੱਚ ਇਹ ਬਾਈ ਕਰ ਸਕਦੇ ਹੋ। ਇਹ ਵੀ ਬਹੁਤ ਸੋਹਣੇ ਸੂਟ ਨੇ। ਹਾਂਜੀ, ਇਹ ਢਾਈ ਮੀਟਰ ਗਿੰਜਾ ਕਾਟਨ ਦਾ ਏਕੇ ਟੈਕਸ ਬ੍ਰਾਂਡ ਦਾ ਫੈਬਰਿਕ ਰਹੇਗਾ। ਢਾਈ ਮੀਟਰ ਇਸ ਨਾਲ ਗਿੰਜਾ ਕਾਟਨ ਦੀ ਬਾਟਮ ਰਹੇਗੀ, ਬਾਟਮ ਤੇ ਵਰਕ ਮਿਲੇਗਾ ਔਰ ਇਸ ਦੇ ਨਾਲ ਸਵਾ ਦੋ ਮੀਟਰ ਦੁਪੱਟਾ ਟਾਈ ਡਾਈ ਫੈਂਸੀ ਸਟਾਈਲ ਦੇ ਵਿੱਚ ਲੈਸਸ ਮਿਲੇਗੀ। ਗਿਆਰਾਂ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ ਇਹਨਾਂ ਸੂਟਾਂ ਨੂੰ ਵੀ। ਪੰਜ ਮੀਟਰ ਇਹ ਸੂਟ ਰਹੇਗਾ ਗਿੰਜ਼ਾ ਕਾਟਨ ਦਾ, ਥ੍ਰੈਡ ਵਰਕ ਮਿਲੇਗਾ, ਦੋ ਚਾਲੀ ਦੁਪੱਟੇ ਦੀ ਕੱਟ ਮਿਲੇਗੀ, ਮਸਲੀਨ ਦਾ ਡਿਜੀਟਲ ਪ੍ਰਿੰਟ ਦੁਪੱਟਾ ਇਸ ਦੇ ਨਾਲ। ਤੁਸੀਂ ਇਸ ਸੂਟ ਨੂੰ ਬਾਈ ਕਰ ਸਕਦੇ ਹੋ। ਇਹ ਵੀ ਪੰਜ ਮੀਟਰ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ ਤੁਹਾਨੂੰ ਸੂਟ ਤੇ, ਤੇ ਜੋ ਬਾਟਮ ਉਸ ਤੇ ਵੀ ਵਰਕ ਆ, ਸਵਾ ਦੋ ਮੀਟਰ ਮਸਲੀਨ ਦਾ ਟਾਈ ਡਾਈ ਦੁਪੱਟਾ ਤੇ ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਮਿਲੇਗੀ। ਸੱਤ ਸੌ ਸੱਤਰ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਹੀ ਇਹ ਵੀ ਸੋਹਣੇ ਸੂਟ ਆਏ ਹੋਏ ਨੇ। ਹਾਂਜੀ, ਇਹ ਵੀ ਪੰਜ ਮੀਟਰ ਕਾਟਨ ਦਾ ਸੂਟ ਰਹੇਗਾ ਪ੍ਰਿੰਟਡ ਐਂਡ ਇਸ ਦੇ ਨਾਲ ਦੁਪੱਟਾ ਸਵਾ ਦੋ ਮੀਟਰ ਰਹੇਗਾ ਮਲ ਕਾਟਨ ਦਾ, ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ।
ਹਾਂਜੀ, ਇਹ ਸੂਟ ਰਹੇਗਾ ਥ੍ਰੈਡ ਵਰਕ ਵਾਲਾ ਔਰ ਇਸ ਤਰ੍ਹਾਂ ਮਸਲੀਨ ਦਾ ਦੁਪੱਟਾ। ਕਾਟਨ ਦਾ ਸੂਟ ਆ, ਥ੍ਰੈਡ ਵਰਕ ਹੋਇਆ, ਮਸਲੀਨ ਦਾ ਦੁਪੱਟਾ, ਛੇ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਵੀਡੀਓ ਨੂੰ ਤੁਸੀਂ ਐਂਡ ਤੱਕ ਵਾਚ ਕੀਤਾ, ਉਸ ਦੇ ਲਈ thank you.